ਵੱਖ ਵੱਖ ਕੇਸਾਂ ਵਿੱਚ ਪੀੜਤ ਮਹਿਲਾਵਾਂ ਨੇ ਮਹਿਲਾ ਕਮਿਸ਼ਨ ਪੰਜਾਬ ਨੂੰ ਦਿੱਤਾ ਮੰਗ ਪੱਤਰ ਤੇ ਲਗਾਈ ਇਨਸਾਫ ਦੀ ਗੁਹਾਰ। ਮਾਨਯੋਗ ਚੇਅਰਪਰਸਨ ਦੀ ਗੈਰ ਹਾਜ਼ਰੀ ਵਿੱਚ ਡਿਪਟੀ ਡਾਇਰੈਕਟਰ ਨੇ ਲਿਆ ਮੰਗ ਪੱਤਰ ਤੇ ਜਲਦ ਕਾਰਵਾਈ ਕਰਨ ਦਾ ਦਿੱਤਾ ਭਰੋਸਾ। ਮੋਹਾਲੀ ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਦੀ ਅਗਵਾਈ ਵਿੱਚ ਵੱਖ-ਵੱਖ ਮਾਮਲਿਆਂ ਨਾਲ ਸੰਬੰਧਿਤ ਪੀੜਤ ਮਹਿਲਾਵਾਂ ਵੱਲੋਂ ਮਾਨਯੋਗ ਚੇਅਰਪਰਸਨ ਮਹਿਲਾ ਕਮਿਸ਼ਨ ਪੰਜਾਬ ਨੂੰ ਉਹਨਾਂ ਦੇ ਮੁੱਖ ਦਫ਼ਤਰ ਵਿੱਚ ਜਾ ਕੇ ਮੰਗ ਪੱਤਰ ਦਿੱਤਾ ਗਿਆ। ਇਸ ਮੰਗ ਪੱਤਰ ਵਿੱਚ ਛੇ ਕੇਸਾਂ ਦਾ ਵੇਰਵਾ ਦਿੱਤਾ ਗਿਆ। ਮਾਨਯੋਗ ਚੇਅਰਪਰਸਨ ਦੀ ਗੈਰਹਾਜ਼ਰੀ ਵਿੱਚ ਡਿਪਟੀ ਡਾਇਰੈਕਟਰ ਅਨੁਪ੍ਰਿਆ ਸਿੰਘ ਨੇ ਮੰਗ ਪੱਤਰ ਲਿਆ ਤੇ ਸਮੂਹ ਮਹਿਲਾਵਾਂ ਦੀਆਂ ਸਮੱਸਿਆਵਾਂ ਨੂੰ ਬੜੇ ਧਿਆਨਪੂਰਵਕ ਸੁਣਿਆ ਤੇ ਮਾਨਯੋਗ ਚੇਅਰਪਰਸਨ ਨਾਲ ਗੱਲਬਾਤ ਕਰਕੇ ਇਹਨਾਂ ਇਸ ਮੰਗ ਪੱਤਰ ਦੇ ਜਲਦ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਉਹਨਾਂ ਨੇ ਦੋ ਨਾਬਾਲਗ ਬੱਚਿਆਂ ਦੇ ਕੇਸਾਂ ਸੰਬੰਧੀ ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਦੇ ਚੇਅਰਮੈਨ ਸਾਹਿਬ ਦੇ ਧਿਆਨ ਵਿੱਚ ਲਿਆਉਣ ਦੀ ਵੀ ਸਲਾਹ ਦਿੱਤੀ। ਪ੍ਰਧਾਨ ਕੁੰਬੜਾ ਦੀ ਅਗਵਾਈ ਵਿੱਚ ਦੋ ਬੱਚੀਆਂ ਦੇ ਜਬਰ ਜਨਾਹ ਦੇ ਮਾਮਲਿਆਂ ਸੰਬੰਧੀ ਬੱਚੀਆਂ ਦੀਆਂ ਮਾਤਾਵਾਂ ਨੇ ਮਾਨਯੋਗ ਚੇਅਰਮੈਨ ਸਾਹਿਬ ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਦੇ ਮੁੱਖ ਦਫ਼ਤਰ ਸੈਕਟਰ ਅਠਾਹਠ ਐਸਏਐਸ ਨਗਰ ਮੋਹਾਲੀ ਵਿਖੇ ਜਾ ਕੇ ਦਰਖਾਸਤਾਂ ਦਿੱਤੀਆਂ। ਇੱਥੇ ਇਹ ਵੀ ਦੱਸ ਦਈਏ ਕਿ ਇਨ੍ਹਾਂ ਛੇ ਕੇਸਾਂ ਦੇ ਮਾਮਲੇ ਵਿੱਚ ਕਈ ਵਾਰ ਮੋਰਚਾ ਸਥਾਨ ਤੇ ਰੋਸ ਪ੍ਰਦਰਸ਼ਨ ਹੋ ਚੁੱਕੇ ਹਨ, ਪਰ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇਸ ਮੌਕੇ ਹਰਨੇਕ ਸਿੰਘ ਮਲੋਆ, ਸ਼੍ਰੀਮਤੀ ਸ਼ਿਕਸ਼ਾ ਸ਼ਰਮਾ, ਸੁਰਿੰਦਰ ਕੌਰ, ਕਰਮ ਸਿੰਘ ਕੂੜੀ, ਪੂਨਮ ਰਾਣੀ, ਪਰਮਜੀਤ ਕੌਰ, ਮੋਨਿਕਾ ਰਾਣੀ, ਰਜਿੰਦਰ ਕੌਰ, ਜਨਕ ਕੁਮਾਰੀ, ਬਲਵਿੰਦਰ ਕੌਰ, ਸੋਨੀਆ ਰਾਣੀ, ਹਰਮੀਤ ਸਿੰਘ, ਕਰਮਜੀਤ ਸਿੰਘ, ਨੀਲਮ, ਹਰਪਾਲ ਸਿੰਘ ਢਿੱਲੋਂ ਆਦਿ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਕੁਮਾਰੀ, ਮੇਰੇ ਨਾਲ ਸੰਦੀਪ ਸੂਦ ਠੱਗੀ ਮਾਰ ਗਿਆ ਚੌਦਾਂ ਲੱਖ ਦੀ, ਨਾਲੇ ਸੋਨਾ ਲੈ ਗਿਆ ਮੇਰਾ।
ਇਹ ਕੌਣ ਮਾਰ
ਮਾਂ ਪੁੱਤ ਮਾਂ ਪੁੱਤ ਦਾ ਰਿਸ਼ਤਾ ਬਣਾ ਕੇ ਉਹਨੇ ਮੈਨੂੰ ਠੱਗੀ ਮਾਰੀ ਹੈ।
ਕਿਹੜੀ ਜਗ੍ਹਾ ਤੋਂ?
ਮੈਂ ਮੋਹਾਲੀ ਤੋਂ, ਉਹ ਖਰੜ ਰਹਿੰਦਾ।
ਅੱਛਾ, ਤੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ। ਕੀਤੀ।
ਕਿਹੜੇ ਥਾਣੇ?
ਉੱਥੇ ਇਹ ਮਟੌਰ ਥਾਣੇ 'ਚ।
ਤੇ ਕਿੰਨੀ ਦੇਰ ਹੋ ਗਈ ਕੰਪਲੇਂਟ ਕੀਤੇ ਨੂੰ?
ਹੋ ਗਏ ਦੋ ਮਹੀਨੇ ਹੋ ਗਏ ਜੀ।
तो ਠੱਗੀ ਮਾਰੀ ਅਕਾਊਂਟ 'ਚ ਕੀਤੀ ਕਿ ਕੈਸੇ ਕੈਸ਼ ਲੈ ਕੇ ਗਿਆ?
ਕੋਈ- ਨਹੀਂ, ਕੈਸ਼ ਹੀ ਲੈ ਕੇ ਗਿਆ। ਮੈਨੂੰ ਮਕਾਨ ਦਾ ਝਾਂਸਾ ਦਿੰਦਾ ਸੀ, ਅਸੀਂ ਕਿਰਾਏ ਤੇ ਰਹਿੰਦੇ ਆ। ਕਹਿੰਦਾ ਮੈਂ ਮਕਾਨ ਲੈ ਦਾਂਗਾ ਤੁਹਾਨੂੰ, ਤਿੰਨ ਮੰਜ਼ਲੀ ਕੋਠੀ ਲਾਂਗੇ, ਨਿਚਲਾ ਪੋਰਸ਼ਨ ਤੁਹਾਡੇ ਨਾਂ ਤੇ ਕਰ ਦਾਂਗਾ। ਕੋਈ ਸਾਨੂੰ ਮਕਾਨ ਨਹੀਂ ਦਿੱਤਾ, ਠੱਗੀ ਮਾਰ ਗਿਆ ਸਾਡੇ।
ਤੁਹਾਡੇ ਕਿਆ ਕੈਸੇ ਰਿਲੇਸ਼ਨ ਤੇ ਬਣਿਆ ਸੀ, ਕੀ ਸੀ?
ਮੇਰੇ ਬੇਟੇ ਦੇ ਕੋਲ ਕੋਚਿੰਗ ਲੈਂਦਾ ਸੀ ਪਹਿਲੇ, ਫਿਰ ਉਹਦੇ ਨਾਲ ਘਰ 'ਚ ਲੜਾਈ ਝਗੜਾ ਹੁੰਦਾ ਸੀਗਾ। ਉਹ ਕ- ਲੜਾਈ ਝਗੜੇ ਦੇ ਫਾਇਦੇ ਨਾਲ ਉਹ ਮੈਨੂੰ ਠੱਗੀ ਮਾਰ, ਮੇਰੇ ਕੋਲ ਚੌਦਾਂ ਲੱਖ ਲੈ ਗਿਆ, ਗਹਿਣਾ ਵੀ ਲੈ ਗਿਆ, ਸਭ ਕੁਝ ਲੁੱਟ ਕੇ ਲੈ ਗਏ ਸਭ।
वो ना रंगड़ है जो हमारी में जगह पर ना जो कब्जा कर रहे थे जी, जगह हमारी थी, वो लाल लकीर में है जी जगह। और उन्होंने मेरे पति के साथ और मेरे मैंने मार मारपीट करी है, धक्के धुक्के दिए जी। और मैंने अपने पति ने हस्बैंड को फ़ोन किया तो उनके साथ मार पिटाई भी करी है जी। और उन्होंने कब्जा करने की कोशिश कर रहे थे और पुलिस पुलिस ने जी कोई कार्रवाई नहीं की करी।
ਕਿਹਨਾਂ ਨੇ ਕੀਤਾ ਕਬਜ਼ਾ?
ਕੀ ਨਾਮ ਹੈ ਉਹਨਾਂ ਦਾ?
ਕਰਨ ਦੀ ਕੋਸ਼ਿਸ਼, ਕਿਹਨੇ ਮਾਰ ਕੁਟਾਈ ਕੀਤੀ ਹੈ?
ਰਾਜੂ है जी और ਈਸਨ ਸਿੰਘ ਹੈ।
ਤੇ ਕਿੱਥੇ ਦੇ ਨੇ?
ਨਹੀਂ, ਕਿੱਥੇ ਤੁਹਾਡੇ ਗੁਆਂਢੀ ਹੈ, ਕੀ ਹੈ ਜੀ ਇਹ?
ਸਗੌਂਦ ਹੈ ਜੀ।
ਹਾਂਜੀ।
ਰੋ- ਸਗੌਂਦ ਪਿੰਡ।
ਸੌਂਦ ਡੇਰਾ
ਡੇਰਾ ਬਸੀ ਏਰੀਆ।
ਡੇਰਾ ਬੱਸੀ।
ਬਸੇ।
ਤੁਹਾਡੇ ਪ- ਪੜੋਸੀ ਨੇ ਇਹ ਜਿਹੜੇ ਨਾਮ ਲੈ ਰਹੇ ਤੁਸੀਂ?
हाँ जी, ਪਿੰਡ में जी रहा, ਪਿੰਡ में रहा जी।
ਅੱਛਾ। ਉਹ ਬਈ ਮੰਗ ਪੱਤਰ ਹੋਣਾ।
हाँ जी। हाँ जी।
ਠੀਕ।
ਵਾਲਮੀਕੀ ਆ ਜੀ ਉਹ।
ਦੂਆ ਮੰਗ ਪੱਤਰ ਦਾ ਇੱਕ ਹੋਰ, ਇੱਕ ਹੋਰ ਦਾ ਬਲਵਿੰਦਰ।
और राजपूत है जी। हाँ जी।
ਹਾਂਜੀ, ਮੈਂ ਦੋ ਹਜ਼ਾਰ ਇੱਕੀ ਤੋਂ ਹੀ ਸਾਡੇ ਦਰੱਖਤ ਵੱਢੇ ਜਾਂਦੇ ਸੀ, ਮੈਂ ਉਹਦੀ ਦਰਖਾਸਤਾਂ ਦੇ ਰਹੀ ਸੀ, ਬਹੁਤ ਉੱਪਰ ਤੋਂ ਉੱਪਰ ਦਿੱਤੀਆਂ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ ਸੀ। ਤੀਹ ਮਾਰਚ ਨੂੰ ਮੈਂ ਆਪਣੇ ਖੇਤ ਵਿੱਚ ਦਰੱਖਤ ਲਾ ਕੇ ਘਰ ਵਾਪਸ ਆ ਗਏ ਸੀ ਮੈਂ ਮੈਂ ਤੇ ਮੇਰਾ ਬ੍ਰਦਰ ਦਵਿੰਦਰ ਸਿੰਘ। ਉਸ ਤੋਂ ਬਾਅਦ ਸਾਡੇ ਘਰ ਦੀ ਚਾਬੀ ਗਿਰ ਗਈ ਸੀ, ਮੈਂ ਖੇਤਾਂ 'ਚ ਲੈਣ ਗਈ ਹਾਂ। ਤਿੰਨ ਦੋਸ਼ੀ ਜਸਵਿੰਦਰ ਸਿੰਘ, ਬਲਵੀਰ ਸਿੰਘ, ਚੀਨੂ, ਮੈਨੂੰ ਫੜ ਲਿਆ ਗਿਆ ਜੀ। ਮੈਨੂੰ ਘੜੀਸ ਕੇ ਮੋਟਰ ਵੱਲ ਲੈ ਜਾਣ ਲੱਗੇ, ਮੈਂ ਆਪਣੇ ਆਪ ਨੂੰ ਛੁਡਾ ਕੇ ਦੰਦੀਆਂ ਵੱਢ ਕੇ ਛੁਡਾ ਲਿਆ, ਭੱਜਣ ਦੀ ਕੋਸ਼ਿਸ਼ ਕੀਤੀ ਹੈ ਜੀ। ਉਹਨਾਂ ਨੇ ਮੇਰਾ ਚੈਨ, ਮੋਬਾਈਲ ਅਤੇ ਅੰਗੂਠੀ ਉਹਨਾਂ ਨੇ ਖੋਹੀ ਹੈ। ਮੈਨੂੰ ਸਾਢੇ ਚਾਰ ਮਹੀਨੇ ਹੋ ਗਏ ਧੱਕੇ ਖਾਂਦੇ ਨੂੰ ਜੀ, ਮੇਰੀ ਕੋਈ ਸੁਣਵਾਈ ਨਹੀਂ। ਮੈਂ ਮਾਨਵ ਅਧਿਕਾਰ 'ਚ ਵੀ ਦਿੱਤੀ ਆ ਦਰਖਾਸਤਾਂ, ਮਹਿਲਾ ਕਮਿਸ਼ਨ ਨੂੰ ਵੀ ਦਿੱਤੀ, ਮੈਂ ਸਾਰੇ ਰਾਸ਼ਟਰਪਤੀ ਸਾਹਿਬ, ਪ੍ਰਧਾਨ ਮੰਤਰੀ ਸਾਰਿਆਂ ਨੂੰ ਦੇ ਚੁੱਕੀ ਹਾਂ, ਪਰ ਮੇਰੀ ਕੋਈ ਸੁਣਵਾਈ ਨਹੀਂ ਹੈ ਜੀ।
ਮਹਿਲਾ ਕਮਿਸ਼ਨ ਤੋਂ ਕੀ ਜਵਾਬ ਆਇਆ ਤੁਹਾਨੂੰ?
ਉਹ ਜੀ ਬੁਲਾਇਆ ਸੀ ਉਹਨਾਂ ਨੇ, ਦੋ ਵਾਰ ਬੁਲਾ ਚੁੱਕੇ ਆ, ਮੈਂ ਜਾ ਕੇ ਆਈ ਹਾਂ। ਮੈਨੂੰ ਕਹਿੰਦੇ ਕੋਈ ਨਾ ਮੈਂ ਸੁਣੂੰਗੀ, ਪਰ ਮੈਨੂੰ ਥਾਣੇ 'ਚ ਜਦੋਂ ਬੁਲਾਇਆ ਜਾਂਦਾ ਜੀ, ਮੇਰੀ ਇੰਨੀ ਮਤਲਬ ਜਲੀਲ ਕੀਤਾ ਜਾਂਦਾ, ਇਹੋ ਜਿਹੀ ਗੱਲਾਂ ਬੋਲਦੇ ਆ, ਮੈਂ ਤੁਹਾਨੂੰ ਕਹਿ ਨਹੀਂ ਸਕਦੀ ਜੀ।
ਮੈਂ ਕਿ ਤੁਸੀਂ ਕੰਪਲੇਂਟ ਕੀਤੀ, ਤੁਹਾਨੂੰ ਹੀ ਅਹ, ਪੁੱਠਾ ਬੋਲਦੇ।
ਹਾਂਜੀ, ਕਹਿੰਦੇ ਵੀ ਤੁਸੀਂ ਬਿਆਨ ਜੋ ਮਰਜ਼ੀ ਲਓ। ਜਦੋਂ ਮੈਨੂੰ ਪੁੱਛਦੇ ਬਿਆਨ ਦਿਓ ਜੀ, ਮੈਂ ਕਹਿੰਦੀ ਮੇਰੀ ਦਰਖਾਸਤਾਂ ਹੀ ਮੇਰੀ ਬਿਆਨ ਆ। ਕਹਿੰਦੇ ਨਹੀਂ ਜੀ, ਤੁਸੀਂ ਦੁਬਾਰਾ ਦਿਓ ਜੀ। ਜਦੋਂ ਘੜੂਏ ਥਾਣੇ ਦੀ ਗੱਲ ਹੈ ਜੀ।
ਕਿਹੜਾ ਥਾਣਾ ਜੀ, ਕਿਹੜਾ ਥਾਣਾ?
ਉੱਥੇ ਜੇ ਮੈਨੂੰ ਇੰਨਾ ਕੁ ਜਲੀਲ ਕਰਦੇ, ਕਹਿੰਦੇ ਤੁਸੀਂ ਬਿਆਨ ਜੋ ਮਰਜ਼ੀ ਦੇ ਦਿਓ, ਕਾਰਵਾਈ ਅਸੀਂ ਕਰਨੀ ਆ। ਆਹ ਦੇਖੋ ਜੀ, ਐਫ ਆਈ ਆਰ ਝੂਠੀ ਕੀਤੀ ਗਈ ਹੈ। ਜਿਹੜਾ ਕੁਛ ਮੇਰੇ ਨਾਲ ਹੋਇਆ, ਐਫ ਆਈ ਆਰ 'ਚ ਕੋਈ ਵੇਰਵਾ ਨਹੀਂ ਹੈ ਜੀ। ਮੇਰੀ ਬਿਲਕੁਲ ਵੀ ਸੁਣਵਾਈ ਨਹੀਂ। ਮੇਰੇ ਫਾਦਰ ਸਾਹਿਬ ਪਰ ਐਫ ਆਈ ਆਰ ਕੀਤੀ, ਉਹ ਜਦ ਕਿ ਪੰਜਾਬ 'ਚ ਨਹੀਂ ਸੀ, ਮੇਰਾ ਬ੍ਰਦਰ ਮੇਰੇ ਨਾਲ ਨਹੀਂ ਸੀ, ਮੈਂ ਇਕੱਲੀ ਸੀ ਜੀ। ਮੇਰੇ ਨਾਲ ਛੇੜਖਾਨੀ ਕੀਤੀ ਗਈ ਹੈ, ਮੈਂ ਅਸ਼ਲੀਲ ਹਰਕਤਾਂ ਕੀਤੀਆਂ, ਮੈਨੂੰ ਮਤਲਬ ਰਬੜ ਵਾਂਗੂ ਮਰੋੜਿਆ ਗਿਆ ਜੀ।
ਪਿੰਡ ਦੀ ਸਰਪੰਚ ਪੰਚਾਇਤ ਨੇ ਕੁਛ ਨਹੀਂ ਕੀਤਾ?
ਜੀ ਮੈਨੂੰ ਉੱਥੋਂ ਘੜੀਸ ਕੇ ਇੱਕ ਕਿਲੋਮੀਟਰ ਸਰਪੰਚ ਦੇ ਘਰ ਬੰਧਕ ਬਣਾਇਆ ਜੀ। ਉੱਥੇ ਇੱਕ ਸੌ ਬਾਰਾਂ ਤੇ ਕਾਲ ਕੀਤੀ, ਮੈਨੂੰ ਕਿਸੇ ਨੇ ਛਡਾਇਆ ਨਹੀਂ। ਪੰਚਾਇਤਾਂ ਨੂੰ ਫੋਨ ਕੀਤਾ, ਕਿਸੇ ਨੇ ਕਾਲ ਚੱਕੀ, ਕਿਸੇ ਨੇ ਨਹੀਂ ਚੱਕੀ, ਮੈਨੂੰ ਕਿਸੇ ਨੇ ਨਹੀਂ ਛਡਾਇਆ। ਕ- ਤਕਰੀਬਨ ਚਾਰ ਵਜੇ ਦੀ ਘਟਨਾ, ਮੈਨੂੰ ਛੇ ਵਜੇ, ਮੇਰਾ ਸਵਾ ਛੇ ਸਵਾ ਛੇ ਹੁੰਦਾ ਹੋਣਾ, ਮੇਰਾ ਬ੍ਰਦਰ ਮੈਨੂੰ ਉੱਥੋਂ ਲੈ ਕੇ ਹਸਪਤਾਲ ਗਿਆ। ਆ ਇੱਕ ਝੂਠੀ ਐਫ ਆਈ ਆਰ ਕੀਤੀ, ਜਿਨ੍ਹਾਂ ਨੇ ਮੈਨੂੰ ਬੰਧਕ ਬਣਾਇਆ। ਕ- ਕਹਿੰਦੇ ਵੀ ਉਹਨਾਂ ਦੇ ਬੋਨ 'ਚ ਫ੍ਰੈਕਚਰ ਆਇਆ। ਜਿਹੜੇ ਬੰਦਿਆਂ ਨੇ ਮੈਨੂੰ ਢਾਈ ਘੰਟੇ ਉੱਥੇ ਬੰਧਕ ਬਣਾਇਆ, ਉਹਨਾਂ ਨੂੰ ਜੇ ਸੱਟ ਪੇਟ ਲੱਗੀ, ਉਹ ਹਸਪੀਟਲ ਕਿਉਂ ਨਹੀਂ ਗਏ? ਮੈਂ ਛੇ ਵਜੇ, ਸਵਾ ਛੇ ਹਸਪੀਟਲ ਗਈ ਹਾਂ ਜੀ। ਮੈਂ ਜਿਵੇਂ ਬੈਠੀ ਹਾਂ ਉਵੇਂ ਮੇਰਾ ਟ੍ਰੀਟਮੈਂਟ ਕੋਈ ਨਹੀਂ ਹੋਇਆ, ਬਸ ਦੇਖ ਕੇ ਦੇਖ ਲਿਆ ਵੀ ਹਾਂ ਇਹਨਾਂ ਨੂੰ ਕੀ ਹੋਇਆ, ਮਾਮੂਲੀ ਸੱਟਾਂ ਲਿਖਤੀਆਂ ਜੀ। ਫੇਰ ਜੀ ਉਹ ਨੌ ਵਜੇ ਪਹੁੰਚਦੇ ਆ ਉੱਥੇ ਥਾਣੇ, ਪਰ ਮੇਰੀ ਜੀ ਕੋਈ ਸੁਣਵਾਈ ਨਹੀਂ ਹੈ। ਮੈਂ ਮਾਨਵ ਅਧਿਕਾਰ ਆਯੋਗ ਗਈ ਹਾਂ, ਮੇਰਾ ਮੋਬਾਈਲ, ਮੇਰੀ ਚੈਨ, ਮੇਰੀ ਅੰਗੂਠੀ ਦਾ ਕੋਈ ਪਤਾ ਨਹੀਂ ਜੀ। ਕੋਈ ਕਹਿੰਦਾ ਵੀ ਥਾਣੇ 'ਚ ਇਹਨਾਂ ਨੇ ਖੋਹ ਕੇ ਦਿੱਤਾ, ਪਰ ਮੇਰਾ ਉਹਦੇ 'ਚ ਸਾਰਾ ਡਾਟਾ ਜੀ। ਮੈਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ, ਸਾਢੇ ਚਾਰ ਮਹੀਨੇ ਹੋ ਗਏ, ਕੋਈ ਐਫ ਆਈ ਆਰ ਨਹੀਂ ਦਰਜ ਹੋਈ।
ਠੀਕ।
ਤੇ ਮੇਰੇ ਬੇਟੇ ਦੀ ਤਿੰਨ ਸਾਲ ਹੋ ਗਏ ਪਹਿਲਾਂ ਸ਼ਾਦੀ ਹੋਈ ਸੀਗੀ ਗੁਰਵਿੰਦਰ ਸਿੰਘ ਦੀ ਹਰਸ਼ ਨਾਲ, ਹਰਸ਼ਦੀਪ ਨਾਲ ਜੀ, ਮਹਿਲਾ ਚੌਂਕ ਤੋਂ। ਅਤੇ ਹੁਣ ਉਹ ਡੇਢ ਮਹੀਨਾ ਮੇਰੇ ਕੋਲ ਤੋਂ ਗਈ ਹੋ ਗਈ ਅਤੇ ਹੁਣ ਆਉਣਾ ਨਹੀਂ ਮੰਨ ਰਹੀ ਜੀ। ਅਸੀਂ ਇਹ ਚਾਹੁੰਦੇ ਹਾਂ ਉਹ ਆਪਣੇ ਘਰ ਆ ਸਕਦੀ ਹੈ ਕਿ ਅਸੀਂ ਲੈਣ ਜਾਂਦੇ ਹਾਂ ਕਿ ਉਹਦੀ ਮੰਮੀ ਉਹਨੂੰ ਪਾਸੇ ਕਰ ਦਿੰਦੀ ਹੈ, ਕਹਿ ਦਿੰਦੀ ਹੈ ਨਾਨਕੇ ਗਈ ਵੀ ਹੈ ਜੀ। ਸਾਨੂੰ ਬੁਲਾ ਕੇ ਉੱਥੇ ਸਾਡੀ ਬੇਇੱਜ਼ਤੀ ਕਰੀ ਜਾਂਦੀ ਹੈ ਜੀ। ਹੁਣ ਫੇਰ ਸਾਨੂੰ ਇਹ ਕਹਿ ਰਹੇ ਵੀ ਤੁਸੀਂ ਉਰੇ ਆ ਕੇ ਗੱਲ ਕਰੋ। ਠੀਕ ਹੈ ਜੀ, ਇੱਕ ਵਾਰੀ ਅਸੀਂ ਜਾਏ, ਅਸੀਂ ਗਰੀਬ ਹੈ ਜੀ, ਸਾਤੇ ਨਹੀਂ ਇੰਨਾ ਵਾਰ ਵਾਰ ਗੇੜੇ ਵੱਜਦੇ ਹੈਗੇ ਜੀ। ਸਾਨੂੰ ਤਾਂ ਇਹ ਸਾਡੀ ਬਹੂ ਸਾਡੇ ਘਰ ਆ ਜਾਵੇ ਬਸ, ਸਾਡੀ ਇਹੀ ਬੇਨਤੀ ਹੈ ਜੀ।
ਤੇ ਨਾ ਆਉਣ ਦਾ ਕੀ ਕਾਰਨ ਹੈ, ਕੀ ਮੰਗਦੇ?
ਨਾ ਆਉਣ ਕਾਰਨ ਤਾਂ ਜੀ ਕੁਛ ਨਹੀਂ ਪਤਾ ਲੱਗ ਰਿਹਾ ਜੀ ਮੈਨੂੰ। ਕੋਈ ਕੁੱਟਮਾਰ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ ਜੀ। ਅਸੀਂ ਤਾਂ ਇਹ ਕਹਿ ਰਹੇ ਵੀ ਆ ਕੇ ਜੋ ਵੀ ਗੱਲ ਹੈਗੀ ਹੈ ਚਾਰ ਬੰਦਿਆਂ ਦੇ ਸਾਹਮਣੇ ਬੈਠ ਕੇ ਉਹ ਸਾਨੂੰ ਦੱਸ ਸਕਦੀ ਹੈ ਵੀ ਕਿਆ ਉਹਦੇ ਨਾਲ ਹੋਇਆ, ਕਿਆ ਨਹੀਂ ਹੋਇਆ। ਅਤੇ ਅਸੀਂ ਤਾਂ ਇਹੀ ਚਾਹੁੰਦੇ ਵੀ ਸਾਡੀ ਬਹੂ ਸਾਡੇ ਘਰ ਆ ਜਾਵੇ ਬਸ।
ਠੀਕ।
ਤਿੰਨ ਮਾਮਲਿਆਂ ਦੇ ਵਿੱਚ ਅੱਜ ਇੱਥੇ ਮਹਿਲਾ ਕਮਿਸ਼ਨ ਨੂੰ ਮਿਲਣ ਜਾ ਰਹੀਆਂ ਮਹਿਲਾਵਾਂ, ਕੀ ਕਹਿਣਾ ਚਾਹੋਗੇ ਤੁਸੀਂ? ਕਿਉਂਕਿ ਰੇਪ ਦੇ ਕੇਸ ਹੋਣ, ਮਾਰ ਕੁਟਾਈ ਦਾ ਕੇਸ ਹੋਵੇ, ਕਬਜ਼ੇ ਦਾ ਕੇਸ ਹੋਵੇ, ਸਾਰੇ ਹੀ ਵੱਡੇ ਕ੍ਰਾਈਮ ਨੇ, ਪੁਲਿਸ ਕਾਰਵਾਈ ਨਹੀਂ ਕਰਦੀ। ਕੀ ਕਹਿਣਾ ਚਾਹੋਗੇ ਉਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ, ਤਾਂ ਕਿ ਪੀੜਤ ਪਰਿਵਾਰਾਂ ਦੀਆਂ, ਚਾਹੇ ਉਹ ਬੱਚਿਆਂ ਦੀਆਂ ਮਾਵਾਂ ਨੇ, ਚਾਹੇ ਉਹ ਪੇਰੈਂਟਸ ਨੇ, ਤੁਸੀਂ ਕਿਵੇਂ ਦਰਦ ਭਰੀ ਕਹਾਣੀ ਸੁਣ ਰਹੇ ਹੋ। ਜਿੱਥੇ ਬਹੁਤ ਬੜ ਬੜੀਆਂ ਸੁੱਖ ਸਹੂਲਤਾਂ ਦੇਣ ਦੀ ਸਰਕਾਰ ਗੱਲ ਕਰਦੀ ਹੈ, ਡੀਜੀਪੀ ਗੱਲ ਕਰਦਾ ਹੈ, ਲੋਕਾਂ ਦੀ ਆਨਲਾਈਨ ਤੁਸੀਂ ਕੰਪਲੇਂਟਾਂ ਭੇਜੋ, ਹੋਰ ਬਹੁਤ ਸਿਸਟਮ ਬਣੇ ਹੋਏ, ਪਰ ਲੇਕਿਨ ਜਿਹੜੀਆਂ ਪੀੜਤ ਲੇਡੀਜ਼ ਹੈ, ਗੱਲ ਕਰ ਲਈਏ ਇੱਥੇ ਅੱਜ ਆਪਾਂ ਪੰਜ ਸੱਤ ਕੇਸ ਨੇ ਜਿਹੜੇ ਨਾਰਮਲ ਮਹਿਲਾ ਕਮਿਸ਼ਨ ਪੰਜਾਬ ਨੂੰ ਦੇਣ ਚਲੇ ਨੇ। ਉੱਥੇ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦੇ, ਮਹਿਲਾ ਕਮਿਸ਼ਨ ਨੇ ਪਰਸੋਂ ਚੌਥੇ ਇੱਕ ਨੋਟਿਸ ਕੀਤਾ ਵੀ ਇੱਕ ਕਲਾਕਾਰ ਨੇ, ਸ਼ਾਇਦ ਔਜਲਾ ਕੀ ਹੈ ਉਹਦਾ ਨਾਂ, ਤੇ ਕਲਾਕਾਰ ਦੋ ਕਲਾਕਾਰ ਨੇ, ਉਹਨਾਂ ਨੇ ਅਪਸ਼ਬਦ ਬੋਲੇ ਔਰਤ ਵਾਸਤੇ, ਲੇਡੀ ਵਾਸਤੇ। ਉਹ ਬਹੁਤ ਵਧੀਆ ਕੰਮ ਹੈ, ਚੰਗਾ ਕੰਮ ਹੈ, ਤਾਂ ਕਿ ਜਿਹੜੀ ਹੈਗਾ ਹਿੰਸਕ ਨਾ ਫੈਲੇ ਜਾਂ ਗਲਤ ਨਾ ਬੋਲਿਆ ਜਾਏ। ਪਰ ਮੈਂ ਮਹਿਲਾ ਕਮਿਸ਼ਨ ਨੂੰ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ, ਜਿੱਥੇ ਨਾਬਾਲਗ ਬੱਚੀਆਂ ਦੇ, ਚਾਹੇ ਗੱਲ ਡੇਰਾਬੱਸੀ ਦੀ ਕਰ ਲਿਓ, ਸੇਖਵਾਂ ਥਾਣੇ 'ਚ ਇੱਕ ਜਿਹੜਾ ਹੈਗਾ ਐਫ ਆਈ ਆਰ ਦਰਜ ਹੋਣੀ ਹੈ, ਕਿਵੇਂ ਐਫ ਆਈ ਆਰ ਦਰਜ ਕਰਾਈ ਹੈ, ਹੁਣ ਦੋਸ਼ੀਆਂ ਨੂੰ ਕੋਈ ਅਰੈਸਟ ਨਹੀਂ ਪੈ ਰਹੀ। ਗੱਲ ਕਰ ਲਈਏ ਸੋਲਾਂ ਸਾਲ ਦੀ ਲੜਕੀ ਇੱਕ ਗੁੰਮ ਹੋਈ ਹੈ, ਗਾਇਬ ਹੋਈ ਹੈ ਇੱਕ ਸਾਲ ਤੋਂ, ਸਦਰ ਥਾਣਾ ਖਰੜ ਕੋਈ ਕਾਰਵਾਈ ਨਹੀਂ ਕਰਦਾ। ਤੀਜੀ ਗੱਲ ਕਰ ਲਈਏ ਸਗੌਂਦ ਪਿੰਡ ਦੀ, ਡੇਰਾਬੱਸੀ S C S T act ਦਾ ਪਰਚਾ ਦਰਜ ਜਿਹੜਾ ਅਸੀਂ ਡੀਐਸਪੀ ਦਾ ਐਸਐਚਓ ਦਾ ਘਿਰਾਓ ਕਰਕੇ ਕਰਾਇਆ ਸੀ, ਮੁੜ ਕੇ ਕੋਈ ਅਰੈਸਟ ਨਹੀਂ ਪਈ। ਗੱਲ ਕਰ ਲਈਏ ਬਲਵਿੰਦਰ ਕੌਰ ਦੀ ਘੜੂਆਂ ਚੌਂਕੀ ਦੀ, ਕਿਵੇਂ ਮਾਰਕੁੱਟ ਹੁੰਦੀ ਹੈ, ਉਹਦੇ ਫੋਨ ਖੋਏ ਜਾਂਦੇ, ਕੱਪੜੇ ਪਾੜੇ ਜਾਂਦੇ, ਸਰਪੰਚ ਦੇ ਘਰੇ ਕੁੱਟੀ ਜਾਂਦੀ ਹੈ, ਕੋਈ ਕਾਰਵਾਈ ਘੜੂਆਂ ਚੌਂਕੀ ਨਹੀਂ ਕਰਦਾ। ਗੱਲ ਕਰ ਲਈਏ ਅੱਠ ਫੇਸ ਥਾਣੇ ਦੀ, ਆ ਘਰ ਵਾਲੀ ਖੜੀ ਬੇਰੀ ਤੇ ਅਸੀਂ ਸਾਡੇ ਤੇ ਜੋ ਪਰਚਾ ਦਰਜ ਹੋਇਆ ਸੀ, ਇਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਸੀ, ਸਾਡੇ ਤੇ ਪਰਚਾ ਕਰਤਾ ਸੀ ਵੀ ਤੁਹਾਡਾ ਪਰਚਾ ਕੈਂਸਲ ਕਰਿਆ ਜਾਊਗਾ। ਲੇਕਿਨ ਜਦੋਂ ਲੋਕਾਂ ਦੀ ਅਸੀਂ ਪਬਲਿਕ ਦੀ ਆਵਾਜ਼ ਚੱਕਦੇ ਹਾਂ, ਇਹ ਜਿਹੜੇ ਹੈ ਫੇਕ ਡਰਾਮੇਬਾਜ਼ ਪੁਲਿਸ ਅਫਸਰ, ਉਹ ਸਾਡੇ ਤੇ ਪਰਚੇ ਕਰ ਦਿੰਦੇ ਆ। ਅੱਜ ਇਹ ਸਾਰੇ ਮੈਟਰ ਲੈ ਕੇ ਅਸੀਂ ਛੇ ਸੱਤ ਮੈਟਰ ਲੈ ਕੇ ਜਿਹੜੇ ਨਾਰਮਲ ਉੱਥੇ ਚਲੇ ਨੇ। ਜੇ ਮਹਿਲਾ ਕਮਿਸ਼ਨ ਇਹਨਾਂ ਤੇ ਕਾਰਵਾਈ ਕਰ ਜਾਂਦੀ ਤਾਂ ਤਾਂ ਬਹੁਤ ਧੰਨਵਾਦ ਇਹਨਾਂ ਦਾ। ਜੇਕਰ ਉਹ ਨਹੀਂ ਕਰਦੀ ਤਾਂ ਇੱਕ ਹਫ਼ਤੇ ਦਾ ਅਸੀਂ ਦਸ ਦਿਨ ਦਾ ਟਾਈਮ ਦੇਵਾਂਗੇ। ਜੇ ਦਸ ਦਿਨ 'ਚ ਕੋਈ ਕਾਰਵਾਈ ਇਹ ਕੇਸਾਂ 'ਚ ਨਾ ਹੋਈ ਤਾਂ ਅਗਲਾ ਕੰਮਕਾਰ ਉਹਦੇ ਦਫ਼ਤਰ ਦੇ ਅੱਗੇ ਉਹਦਾ ਪਿੱਟ ਸਿਆਪਾ ਵੀ ਅਸੀਂ ਕਰਨ ਨੂੰ ਤਿਆਰ ਬੈਠੇ ਨੇ। ਜਿੱਥੇ ਤਿੰਨ ਕੁ ਐਪਲੀਕੇਸ਼ਨਾਂ, ਜਿਵੇਂ ਬਲਵਿੰਦਰ ਕੌਰ ਘੜੂਆਂ ਦੀ ਗੱਲ ਕਰ ਲਈਏ ਰੁੜਕੀ ਦੀ, ਤੇ ਗੱਲ ਕਰ ਲਈਏ ਪਰਮਜੀਤ ਕੌਰ ਦੀ, ਪਹਿਲਾਂ ਤਿੰਨ ਤਿੰਨ ਮਹੀਨੇ ਪਹਿਲਾਂ, ਚਾਰ ਚਾਰ ਮਹੀਨੇ ਪਹਿਲਾਂ ਇਹ ਐਪਲੀਕੇਸ਼ਨਾਂ ਮਹਿਲਾ ਕਮਿਸ਼ਨ ਕੋਲ ਪਹੁੰਚੀਆਂ ਵੀ ਆ।
ਆਲਰੇਡੀ ਚੱਲ ਰਹੀਆਂ ਹੈਗੀਆਂ, ਪਰ ਲੇਕਿਨ ਉੱਥੇ ਸੁਣਾਈ ਨਹੀਂ ਹੋਈ ਤਿੰਨ ਤਿੰਨ ਮਹੀਨੇ ਤੇ ਹੋਏ। ਅੱਜ ਉਹੀ ਰਿਪੀਟ ਕਰਨ ਦੁਬਾਰਾ ਚੱਲੇ ਆ, ਤੁਹਾਡੀ ਹਾਜ਼ਰੀ 'ਚ ਚੱਲੇ ਆ ਤੇ ਸਾਰਾ ਕੁਝ ਦੱਸ ਕੇ ਚੱਲੇ। ਸਿਰਫ ਆਪਾਂ ਦਸ ਦਿਨ ਦਾ ਜਾਂ ਪੰਦਰਾਂ ਦਿਨ ਦਾ ਸਮਾਂ ਦੇਵਾਂਗੇ ਮੈਡਮ ਨੂੰ। ਪਹਿਲਾਂ ਜੇ ਉਹ ਕਾਰਵਾਈ ਕਰ ਦਿੰਦੀ, ਅਸੀਂ ਉਹਨਾਂ ਦਾ ਧੰਨਵਾਦ ਕਰਨ ਜਾਵਾਂਗੇ। ਜੇ ਨਹੀਂ ਕਾਰਵਾਈ ਹੁੰਦੀ ਤਾਂ ਅਗਲਾ ਉਹਦਾ ਖਿਲਾਫ ਕਾਰਵਾਈ ਅਸੀਂ ਪਿੱਟ ਸਿਆਪਾ ਵੀ ਕਰਨ ਨੂੰ ਤਿਆਰ ਬੈਠੇ ਨੇ।
ਬਲਵਿੰਦਰ ਜੀ, ਪਿੱਟ ਸਿਆਪਾ ਤੁਹਾਨੂੰ ਨਹੀਂ ਲੱਗਦਾ ਇੱਦਾਂ ਦੇ ਸੰਗੀਨ ਦੇ ਮਾਮਲੇ ਵਿੱਚ ਕਾਰਵਾਈ ਨਹੀਂ ਹੁੰਦੀ, ਪਿੱਟ ਸਿਆਪੇ ਨਾਲ ਕੰਮ ਨਹੀਂ ਚੱਲਦਾ, ਤੁਹਾਨੂੰ ਕੋਈ ਕੜੇ ਕਦਮ ਚੱਕਣੇ ਚਾਹੀਦੇ ਇਹਦੇ ਵਾਸਤੇ? ਕਿਉਂਕਿ ਮਾਮਲੇ ਬਹੁਤ ਸੰਗੀਨ ਨੇ।
ਮੈਂ ਕਿਹਾ ਜੀ ਦੇਖੋ, ਜਿਹੜੇ ਬੰਦੇ ਹੁਣ ਸਾਡਾ ਮਾਨਯੋਗ ਤੁਹਾਡੇ ਰਾਹੀਂ ਅਸੀਂ ਯਾਰ ਵਿਧਾਇਕ ਨੂੰ ਕਹਿੰਦੇ ਇੱਥੇ ਦੇ, ਅਸੀਂ ਮਹਿਲਾ ਕਮਿਸ਼ਨ ਪੰਜਾਬ ਦੀ ਹੈ, ਅਸੀਂ ਕਹਿੰਦੇ ਘੱਟੋ ਘੱਟ ਮੋਹਾਲੀ ਦੇ ਤਾਂ ਕੇਸ ਦੇਖ ਲੈ। ਇਹ ਲਗਭਗ ਸਾਰੇ ਕੇਸ ਮੋਹਾਲੀ ਦੇ ਨੇ, ਇਹ ਕਿਸੇ ਬਾਹਰਲੇ ਜ਼ਿਲ੍ਹੇ ਦਾ ਕੇਸ ਨਹੀਂ। ਹਾਲੇ ਤਾਂ ਮੋਹਾਲੀ, ਜੇ ਇੱਕ ਮਹਿਲਾ ਕਮਿਸ਼ਨ ਪੰਜਾਬ ਦੀ ਮੋਹਾਲੀ ਦੇ ਕੇਸ ਨਹੀਂ ਸੋਲਵ ਕਰ ਸਕਦੀ, ਦੱਸੋ ਜਿਹੜੇ ਬਾਕੀ ਜ਼ਿਲ੍ਹੇ ਉਹਨਾਂ ਦਾ ਕੀ ਕਰਦੇ ਹੋਊਗੀ? ਇਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਡੀਜੀਪੀ ਨੂੰ ਬੇਨਤੀ ਹੈ ਵੀ ਇਹਨਾਂ ਲੋਕਾਂ ਦੀ ਸੁਣੋ, ਇਹ ਲੋਕਾਂ ਨੂੰ ਮਜਬੂਰ ਨਾ ਕਰੋ ਇਹ ਬੱਚੇ ਲੈ ਕੇ ਆਪਣੇ ਸੜਕਾਂ ਤੇ ਆਣ। ਨਾਬਾਲਗ ਕੱਲ੍ਹ ਜਿਹੜਾ ਅਸੀਂ ਥਾਣਾ ਅੱਠ ਫੇਜ਼ ਦਾ ਘਿਰਾਓ ਕਰਨਾ ਪਿਆ, ਤੇਰਾਂ ਸਾਲ ਦੀ ਬੱਚੀ ਗਰਭਵਤੀ ਹੋ ਗਈ, ਅੱਠ ਫੇਜ਼ ਦੇ ਐਸਐਚਓ ਨੇ, ਅੱਠ ਫੇਜ਼ ਦੇ ਐਸਆਈ ਨੇ ਇੱਕ ਐਫ ਆਈ ਆਰ the copy ਨਹੀਂ ਦੇ ਰਿਹਾ। ਮੈਂ ਖੁਦ ਗਿਆ ਨਾਲ ਕੁੜੀ ਦੇ ਪਿਓ ਨਾਲ, ਰਾਤ ਨੂੰ ਕੁੜੀ ਨੂੰ, ਨਾਬਾਲਗ ਕੁੜੀ ਨੂੰ ਤੇਰਾਂ ਸਾਲ ਦੀ ਨੂੰ, ਗਰਭਵਤੀ ਪੰਜ ਸਾਲ ਪੰਜ ਮਹੀਨੇ ਦੀ ਹੈ, ਉਹਨੂੰ ਚੱਕ ਕੇ ਥਾਣੇ 'ਚ ਬੰਦ ਕਰਤਾ। ਥਾਣੇ 'ਚ ਬੰਦ ਕਰਤਾ, ਉਹਦੇ ਪੇਰੈਂਟਸਾਂ ਨੂੰ ਕਹਿੰਦੇ, ਮੈਂ ਕਿਹਾ ਜੀ ਤੁਸੀਂ ਇੱਥੇ ਰੱਖੋ ਇਹਨਾਂ ਨੂੰ, ਇਹ ਸਾਹਮਣੇ ਬੈਠਣਗੇ ਕੁੜੀ ਦੇ ਫਲਾਣਾ। ਕਹਿੰਦੇ ਧਰਮਸ਼ਾਲਾ ਨਹੀਂ ਹੈ ਇਹ, ਇਹ ਥਾਣਾ ਹੈਗਾ। ਉਹਨਾਂ ਨੂੰ ਭਜਾਤਾ। ਜਦੋਂ ਸਵੇਰੇ ਮਿਲਣਗੇ ਤਾਂ ਕਹਿੰਦੇ ਜੀ ਇੱਥੇ ਤਾਂ ਕੁੜੀ ਹੈ ਨਹੀਂ, ਜਿੱਥੇ ਹੈਗੀ ਤਾਂ ਆਪਣੀ ਲੱਭ ਲਓ। ਬਾਅਦ 'ਚ ਜਦੋਂ ਤੁਸੀਂ ਪ੍ਰੈਸ ਰਾਹੀਂ ਉਹਨਾਂ ਨੂੰ ਬਿਆਨ ਪੁੱਛਦੇ, ਉਹ ਕਹਿੰਦੇ ਜੀ ਹੁਣ ਅਸੀਂ ਨਾਰੀ ਨਿਕੇਤਨ ਕੋਲ ਛੱਡੇ, ਮੁੰਡੇ ਨੂੰ ਜੇਲ੍ਹ 'ਚ ਛੱਡੇ, ਇਹਨਾਂ ਨੂੰ ਨਾਰੀ ਨਿਕੇਤਨ। ਜਦੋਂ ਬੱਚਿਆਂ ਦੇ ਪੇਰੈਂਟਸਾਂ ਨੂੰ, ਜੇ ਮੁੰਡਾ ਵੀ ਦੋਸ਼ੀ ਹੈ, ਉਹਨੂੰ ਮਾਨਯੋਗ ਅਦਾਲਤ ਨੇ ਸਜ਼ਾ ਕਰਨੀ ਹੈ, ਕਾਨੂੰਨ ਤਹਿਤ ਸਜ਼ਾ ਕਰਨੀ। ਤੁਸੀਂ ਜਿਹੜੀ ਤੁਹਾਡੀ ਡਿਊਟੀ ਹੈ, ਪੁਲਿਸ ਦੀ ਡਿਊਟੀ ਹੈ, ਉਹ ਪੁਲਿਸ ਦਾ ਡਿਊਟੀ ਸਹੀ ਕਰੇ। ਬੱਚੇ ਨੂੰ ਵੀ ਦੱਸੋ, ਬੱਚਿਆਂ ਦੇ ਮਾਂ-ਬਾਪਾਂ ਨੂੰ ਵੀ ਦੱਸੋ, ਤੁਹਾਡੇ ਬੱਚੇ ਦਾ ਇਹ ਕਸੂਰ ਹੈ, ਆਹ ਭਾਈ ਜੇਲ੍ਹ 'ਚ ਚਲੇ ਗਿਆ, ਆਹ ਫੜਾ ਐਫ ਆਈ ਆਰ, ਆਪਣੀ ਅਪੀਲ ਦਲੀਲ ਕਰ ਲੈ, ਜੋ ਕਰਨਾ ਕਰ ਲੈ। ਬੱਚੀ ਨੂੰ ਨਹੀਂ ਕੋਈ ਦੱਸਦਾ। ਇੱਥੇ ਜਿਹੜਾ ਹੈਗਾ ਜੰਗਲ ਰਾਜ ਹੋ ਗਿਆ। ਅਸੀਂ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਇਹ ਘਟਨਾਵਾਂ ਨਾ ਵਾਪਰੀਆਂ, ਹੁਣ ਰੋਜ਼ ਮਰਡਰ ਹੋ ਰਹੇ।